ਕਿਸਾਨ ਵੀਰਾਂ ਲਈ ਖੁਸ਼ਖਬਰੀ ਜਿਹੀ ਵਾਲੀ ਗੱਲ ਹੈ। ਕਹਿੰਦੇ ਧਰਤੀ ਮਾਂ ਨੇ ਆਪਦੀ ਕੁੱਖ ਚੋਂ ਟਰਾਲੀਆਂ ਮੋੜਤੀਆਂ ਜਿਹੜੀਆਂ ਧਰਨੇ ਚੋਂ ਚੋਰੀ ਹੋਈਆਂ ਸੀ। ਵੀਡੀਓ ਗਰੁੱਪਾਂ ਗਰੁੱਪਾਂ 'ਚ ਸ਼ੇਅਰ ਕਰਕੇ ਪੂਰੀ ਦੁਨੀਆ ਤੱਕ ਪਹੁੰਚਾ ਦਿਓ ਵੀ ਪਤਾ ਤਾਂ ਲੱਗੇ ਯਾਰ, ਕਿਸਾਨ ਲੀਡਰਾਂ ਕੋਲੇ ਬੜੇ ਤਕੜੇ ਜੰਤਰ ਆ, ਜਿਹੜੇ ਦੱਸ ਦਿੰਦੇ ਆ ਵੀ ਇੱਥੇ ਸਾਡਾ ਭਾਈ ਲੋਹਾ ਨੱਪਿਆ ਪਿਆ। ਸਰਕਾਰ ਕਹਿੰਦੀ ਹੁੰਦੀ ਆ ਸਾਡੇ ਕੋਲੇ ਇੱਕ ਇਹੋ ਜਿਹਾ ਜੰਤਰ ਹੈ, ਧਰਤੀ ਤੇ ਐਂ ਦੱਸ ਦਿੰਦਾ ਵੀ ਕਿੱਥੇ ਅੱਗ ਲੱਗੀ ਹੋਈ ਆ। ਪਰ ਇਹਨਾਂ ਨੂੰ ਐਂ ਨਹੀਂ ਪਤਾ ਵੀ ਸਾਡੇ ਕੋਲੇ ਬਾਹਲੇ ਤਕੜੇ ਜੰਤਰ ਆ ਬਾਬੇ, ਬਾਹਲੇ ਤਕੜੇ ਜੰਤਰ ਆ। ਅਸੀਂ ਐਂ ਦੱਸ ਦਿੰਨੇ ਆ ਵੀ ਸਾਡਾ ਫਲਾਨੇ ਥਾਂ ਧਰਨੇ 'ਚੋਂ ਆਹ ਚੋਰੀ ਹੋਇਆ ਸੀ ਤੇ ਫਲਾਨਿਆਂ ਦੀ ਕੋਠੀ 'ਚ ਨੱਪਿਆ ਪਿਆ, ਉੱਥੇ ਜਾ ਕੇ ਕੱਢ ਲਿਆ। ਕੱਢ ਲਿਆ ਕਿ ਨਹੀਂ? ਨਹੀਂ ਯਕੀਨ ਆਉਂਦਾ ਤਾਂ ਨਾਭੇ ਦੀ ਧਰਤੀ ਤੇ ਜਾ ਕੇ ਦੇਖ ਲਓ। ਕਹਿੰਦੇ ਇੱਕ ਸਰਕਾਰੀ ਮੁਲਾਜ਼ਮ ਦੇ ਘਰੇ ਟਰਾਲੀਆਂ ਹੀ ਨੱਪੀਆਂ ਪਈਆਂ ਸੀ ਯਾਰ, ਬੈੱਡ ਅੱਡ ਨੱਪੇ ਹੋਏ ਸੀ, ਟਰਾਲੀਆਂ ਅੱਡ ਨੱਪੀਆਂ ਹੋਈਆਂ ਸੀ। ਜਦੋਂ ਮੈਂ ਵੀਡੀਓ ਦੇਖੀ, ਮੈਨੂੰ ਪਤਾ ਲੱਗਿਆ। ਕੱਲ੍ਹ ਮੈਂ ਲਾਈਵ ਹੋਇਆ ਬੈਠਾ, ਮੈਨੂੰ ਇੱਕ ਭੈਣ ਨੇ ਦੱਸਿਆ, ਕਹਿੰਦੀ ਬਾਈ ਤੁਹਾਡੇ ਕੋਈ ਟਰਾਲੀ ਤਾਂ ਨਹੀਂ ਚੋਰੀ ਹੋਈ? ਮੈਂ ਕਿਹਾ ਭੈਣੇ, ਟਰਾਲੀਆਂ ਤਾਂ ਬਹੁਤ ਚੋਰੀ ਹੋਈਆਂ ਸੀ ਧਰਨੇ 'ਚੋਂ, ਪਰ ਮਿਲੀਆਂ ਨਹੀਂ। ਮੈਨੂੰ ਕਹਿੰਦੀ ਲੈ ਤੈਨੂੰ ਨਹੀਂ ਪਤਾ ਵੀਰੇ, ਧਰਤੀ ਮਾਂ ਨੇ ਬਿਆੜ ਦੇਤਾ, ਧਰਤੀ ਮਾਂ ਦੀ ਕੁੱਖ ਚੋਂ ਟਰਾਲੀਆਂ ਨਿਕਲੀਆਂ। ਮੈਂ ਹੈਰਾਨ ਹੋ ਗਿਆ ਯਾਰ ਵੀ ਇਹ ਕਿਵੇਂ ਹੋ ਸਕਦਾ। ਫਿਰ ਮੈਂ ਵੀਡੀਓ ਦੇਖੀ, ਵੀਡੀਓ ਦੇ ਵਿੱਚ ਪਤਾ ਲੱਗਿਆ ਕਹਿੰਦੇ ਈਓ ਨੱਪੀ ਬੈਠਾ ਸੀ ਭਾਈ ਨਾਭੇ ਵਾਲਾ ਆਪਦੇ ਘਰੇ ਟਰਾਲੀਆਂ ਦਾ, ਤੇ ਕਿਸਾਨ ਲੀਡਰਾਂ ਨੇ ਜਾ ਕੇ ਲਾਤੀ ਜੇਸੀਬੀ। ਹਾਂ ਕਿ ਬੈੱਡ ਨਿਕਲੇ ਭਰਾਵੋ, ਟਰਾਲੀਆਂ ਦੇ ਟਾਇਰ ਨਿਕਲੇ। ਇੱਕ ਤਾਂ ਕਹਿੰਦੇ 12 ਫੁੱਟ ਦੀ ਟਰਾਲੀ ਸੀ ਤੇ ਕਹਿੰਦੇ ਜਦੋਂ ਤੱਕਰ ਗਏ ਕਿਸਾਨ ਲੀਡਰ ਉਦੋਂ ਨੂੰ 3 ਫੁੱਟ ਦੀ ਰਹਿ ਗਈ ਸੀ। ਪਤੰਦਰ ਟਰਾਲੀ ਖੋਰ ਖੋਰ ਹੀ ਖਾ ਗਿਆ। ਹੁਣ ਭਾਲਦੇ ਫਿਰਦੇ ਆ ਖੰਡ ਪੱਤੀ ਤੇ ਚਾਹ। ਉਹ ਪਤੰਦਰੋ, ਜਿਹੜਾ ਈਓ ਟਰਾਲੀ ਖਾ ਗਿਆ 12 ਫੁੱਟ ਦੀ, ਉਹ ਖੰਡ ਪੱਤੀ ਤੇ ਚਾਹ ਕਿੱਥੇ ਮੋੜੂ ਯਾਰ? ਤੁਸੀਂ ਆਪ ਸਿਆਣੇ ਹੋ। ਚਲੋ ਕੋਈ ਗੱਲ ਨਹੀਂ, ਸਰਕਾਰ ਨੂੰ ਇੱਕ ਬੇਨਤੀ ਆ, ਤੁਹਾਡੇ ਜੰਤਰ ਉੱਥੇ ਕੰਮ ਨਹੀਂ ਕਰਦੇ ਜਿੱਥੇ ਸਾਡੇ ਕਿਸਾਨ ਲੀਡਰਾਂ ਦੇ ਜੰਤਰ ਕੰਮ ਕਰ ਜਾਂਦੇ ਆ। ਨਹੀਂ ਯਕੀਨ ਆਉਂਦਾ, ਨਾਭੇ ਦੀ ਧਰਤੀ ਤੇ ਜਾ ਕੇ ਦੇਖ ਲਓ। ਹੈਂ, ਅਸੀਂ ਤਾਂ 6 ਮਹੀਨਿਆਂ ਬਾਅਦ ਦੱਸਤਾ ਵੀ ਇੱਥੇ ਸਾਡਾ ਲੋਹਾ ਪਿਆ, ਇੱਥੇ ਪਿਆ ਸਾਡਾ ਲੋਹਾ। ਤੇ ਬਹੁਤ ਜਣਿਆਂ ਦੇ ਬੜੀਆਂ ਮਿਰਚਾਂ ਲੜਨਗੀਆਂ। ਤੇ ਕਮੈਂਟ ਜ਼ਰੂਰ ਪੜ੍ਹ ਜਿਓ ਜੀ ਸਾਰੇ ਜਣੇ, ਜਿਨ੍ਹਾਂ ਜਿਨ੍ਹਾਂ ਨੇ ਲੋਹਾ ਨੱਪਿਆ ਜਾਂ ਚਾਹ ਪੱਤੀ ਚੋਰੀ ਕੀਤੀ ਆ ਜਾਂ ਖੰਡ ਦੇ ਬੋਰੇ ਚੋਰੀ ਕੀਤੇ ਆ, ਕਮੈਂਟਾਂ 'ਚ ਤੁਹਾਨੂੰ ਸ਼ਾਬਾਸ਼ੇ ਬਹੁਤ ਦਿੰਦੇ ਆ ਲੋਕ। ਧਰਮ ਨਾਲ ਮੈਂ ਪੜ੍ਹੇ ਆ ਕਮੈਂਟ, ਬੜੀ ਸ਼ਾਬਾਸ਼ੇ ਦਿੰਦੇ ਆ। ਓ ਯਾਰ, ਮੈਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਸੀਗਾ ਤੁਹਾਨੂੰ। ਸਾਡੇ ਤੇ ਇੱਕ ਲਾਹਨਤ ਆਈ ਆ, ਕਹਿੰਦੇ ਉਹਨਾਂ ਨੂੰ ਲੋਕ ਹਰਾਉਣਾ ਸਟਾਰਟ ਕਰਤਾ ਜਿਨ੍ਹਾਂ ਨੇ ਸਾਡੇ ਲਈ ਕੁਝ ਕੀਤਾ ਹੁੰਦਾ ਜਾਂ ਜਿਨ੍ਹਾਂ ਨੇ ਮੰਨ ਕੇ ਚੱਲੀ ਬੁੱਚੜ ਗੱਡੀ ਚਾੜ੍ਹੇ ਹੁੰਦੇ ਆ। ਬੜੀ ਸ਼ਰਮਨਾਕ ਗੱਲ ਆ ਯਾਰ, ਬੜੀ ਸ਼ਰਮਨਾਕ ਗੱਲ। ਓਏ ਤੁਸੀਂ ਤਾਂ ਉਹਨਾਂ ਨੂੰ ਵੀ ਨਹੀਂ ਬਖਸ਼ਦੇ ਜਿਨ੍ਹਾਂ ਨੇ ਤੁਹਾਡੇ ਰਾਖੀ ਕੀਤੀ, ਜਿਨ੍ਹਾਂ ਨੇ ਤੁਹਾਡੇ ਲਈ। ਕਿਸਾਨ ਲੀਡਰਾਂ ਨੂੰ ਵੀ ਮਾੜਾ ਕਹਿਣਾ ਸਟਾਰਟ ਕਰਤਾ ਤੁਸੀਂ ਤਾਂ, ਤੇ ਉਹਨਾਂ ਨੂੰ ਕਿੱਥੋਂ ਬਖਸ਼ਣਾ?
ਇੰਨੀ ਕੁ ਮੇਰੀ ਬੇਨਤੀ ਪ੍ਰਵਾਨ ਕਰ ਲਿਓ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਧਿਆਨ ਰੱਖਿਆ ਕਰੋ। ਸੰਗਰੂਰ ਵਾਲੇ ਆ ਯਾਰ ਅਸਲ ਦੇ ਵਿੱਚ ਤਾਂ ਮਾਂ ਦੇ ਪੁੱਤ ਪੁੱਠੇ ਚੱਲਦੇ ਆ। ਜਿੱਧਰੋਂ ਇਹਨਾਂ ਨੂੰ ਆਏਂ ਹੋਵੇ ਨਾ ਵੀ ਇੱਧਰੋਂ ਸਾਨੂੰ ਖਤਰਾ, ਇਹ ਉਧਰ ਨੂੰ ਜਾਂਦੇ ਆ। ਕਹਿੰਦੇ ਬਾਜ ਵਾਲੀ ਉੱਡਣੀ ਐ ਇਹਨਾਂ ਦੀ, ਜੇ ਹਵਾ ਦੇ ਪੁੱਠੇ ਵਹਾਅ ਵੱਲ ਉੱਡਦੇ ਆ ਇਹ। ਤੇ ਸੱਚੀ ਗੱਲ ਆ, ਕਹਿੰਦੇ ਕਹਾਉਂਦੇ ਨੱਕ ਦੇ ਵਿੱਚ ਨਾ ਨਕੇਲ ਪਾ ਲੈਂਦੇ ਆ ਇਹ ਸੰਗਰੂਰ ਵਾਲੇ। ਨਹੀਂ ਯਕੀਨ ਆਉਂਦਾ, ਪਿੱਛੇ ਜੇ ਝਾਤੀ ਮਾਰ ਲਓ 2 ਕੁ ਸਾਲ। ਇਹ ਸਰਕਾਰ ਸਰਕੂਰ ਤੋਂ ਨਹੀਂ ਡਰਦੇ ਸੰਗਰੂਰ ਵਾਲੇ, ਇਹ ਤਾਂ ਹੋਰ ਹੀ ਆ। ਮਾਝੇ ਦੁਆਬੇ ਵਾਲੇ ਕਹਿ ਦਿੰਦੇ ਆ, ਨਹੀਂ ਯਾਰ ਇੱਥੇ ਸਰਕਾਰ ਤੋਂ ਖਤਰਾ, ਖਤਰੇ ਤੋਂ ਡਰਦੇ ਆ ਥੋੜ੍ਹਾ ਜਿਹਾ। ਪਰ ਸਾਡੇ ਮਾਲਵੇ ਵਾਲੇ, ਮਾਲਵੇ ਵਾਲੇ ਨਹੀਂ ਡਰਦੇ। ਇਹ ਤਾਂ ਕਹਿ ਦਿੰਦੇ ਆ, ਜਿਹੜਾ ਅੜੂਗਾ ਸੋ ਝੜੂਗਾ। ਨਹੀਂ ਯਕੀਨ ਆਉਂਦਾ ਯਾਰ, ਕਮਾਲ ਹੋ ਗਈ, ਤੁਹਾਨੂੰ ਹਜੇ ਵੀ ਨਹੀਂ ਯਕੀਨ ਆਉਂਦਾ। ਕਰਨਾ ਪੈਣਾ ਯਕੀਨ। ਤੇ ਕਈ ਵਾਰੀ ਨਾ ਮੈਂ ਇੱਕ ਗੱਲ ਦੇਖੀ ਆ, ਸਾਡੇ ਦੋਗਲੇ ਜੇ ਚਿਹਰੇ ਆ ਜਿਹੜੇ, ਉਹ ਬੜੇ ਉੱਡਦੇ ਆ। ਪਰ ਤੁਸੀਂ ਇੱਕ ਗੱਲ ਯਾਦ ਰੱਖਿਓ, ਸਾਡੇ ਗੁਰੂ ਸਾਹਿਬ ਕਹਿ ਕੇ ਗਏ ਆ, ਬਹੁਤਾ ਚਿਰ ਉੱਡਣ ਨਹੀਂ ਦਿੰਦੇ, ਲਾਹ ਲੈਂਦੇ ਆ ਇਹ ਥੱਲੇ।